ਕੇਂਦਰੀ ਏਜੰਸੀ CBI ਵੱਲੋਂ ਪੰਜਾਬ ਪੁਲਿਸ ਦੇ ਸੀਨੀਅਰ IPS ਅਫਸਰ ਹਰਚਰਨ ਸਿੰਘ ਭੁੱਲਰ, ਜੋ ਰੋਪੜ ਰੇਂਜ ਦੇ DIG ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਅੱਜ ਮੈਡੀਕਲ ਕਰਾਉਣ ਤੋਂ ਬਾਅਦ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਉਹਨਾਂ ਨੂੰ 14 ਦਿਨ ਵਾਸਤੇ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ। ਇਸ ਦੌਰਾਨ ਜਦੋਂ ਕੋਰਟ ਦੇ ਵਿੱਚ ਵਕੀਲਾਂ ਦੀ ਬਹਿਸ ਚੱਲ ਰਹੀ ਸੀ ਤੇ ਨਾਲ ਦੀ ਨਾਲ ਇੱਕ ਦਸਤਾਵੇਜ਼ ਵੀ ਅਦਾਲਤ ਵਿੱਚ CBI ਵੱਲੋਂ ਪੇਸ਼ ਕੀਤਾ ਗਿਆ, ਜਿਹਦੇ 'ਚ CBI ਨੇ ਖੁਲਾਸੇ ਕੀਤੇ ਨੇ ਕਿ DIG Punjab police Ropar range Harcharan Singh Bhullar ਦੇ ਘਰੋਂ ਕੀ ਕੁਝ ਮਿਲਿਆਗਾ। ਅਗਰ ਗੱਲ ਕਰਦੇ ਹਾਂ ਕਿ ਚੰਡੀਗੜ੍ਹ ਜਿਹੜਾ ਉਹਨਾਂ ਸੈਕਟਰ 40 ਦੇ ਵਿੱਚ ਘਰ ਆ, ਉਹਦੇ 'ਚ ਉਹਨਾਂ ਕਿਹਾ ਕਿ ਅਪਰੋਕਸੀਮੇਟਲੀ ਜਿਹੜਾ ਅੰਦਾਜ਼ਨ 7.5 ਕਰੋੜ ਰੁਪਈਆ ਨਗਦ ਮਿਲਿਆਗਾ। ਸੋਨੇ ਦੀ ਅਗਰ ਗੱਲ ਕੀਤੀ ਜਾਵੇ, ਗੋਲਡ ਦੀ ਅਗਰ ਗੱਲ ਕੀਤੀ ਜਾਵੇ ਤਾਂ 2.5 ਕਿਲੋ ਗੋਲਡ ਮਿਲਿਆਗਾ। 26 ਮਹਿੰਗੀਆਂ ਲਗਜ਼ਰੀ ਜਿਹੜੀਆਂ ਵਾ ਉਹ ਗੁੱਟ ਵਾਲੀਆਂ ਘੜੀਆਂ ਮਿਲੀਆਂ, ਜਿਹਨੂੰ ਵਾਚ, ਇਹਦੇ ਵਿੱਚ ਰੋਲੈਕਸ ਤੇ ਰਾਡੋ ਵਰਗੀਆਂ ਕੰਪਨੀਆਂ ਦੀਆਂ ਘੜੀਆਂ ਵਾ, ਜਿਹੜੀਆਂ 5 ਲੱਖ ਤੋਂ ਲੈ ਕੇ 20-20 ਲੱਖ ਰੁਪਏ ਤੱਕ ਵੀ ਇਹਨਾਂ ਕੰਪਨੀਆਂ ਦੇ ਘੜੀਆਂ ਦੇ ਰੇਟ ਨੇ। ਇਸੇ ਤਰ੍ਹਾਂ ਹੀ 50 ਦੇ ਕਰੀਬ ਅਚਲ ਪ੍ਰਾਪਰਟੀ ਦੇ ਦਸਤਾਵੇਜ਼ ਮਿਲੇ ਨੇ, ਜਿਹੜੇ ਪਰਿਵਾਰਕ ਮੈਂਬਰਾਂ ਦੇ ਨਾਮ ਆ ਤੇ ਨਾਲ ਦੀ ਨਾਲ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਨਾਮ ਤੇ ਵੀ ਉਹ 50 ਇਮੂਵੇਬਲ ਪ੍ਰਾਪਰਟੀ ਵੀ ਬੋਲਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਬੈਂਕ ਖਾਤੇ ਵੀ ਮਿਲੇ ਨੇ ਤੇ ਬੈਂਕ ਖਾਤਿਆਂ ਦੇ ਵਿੱਚ ਕਈ ਲੋਕਰ ਜਿਹੜੇ ਨੇ ਉਹ ਵੀ CBI ਦੇ ਹੱਥ ਲੱਗੇ ਨੇ। ਇਸੇ ਤਰ੍ਹਾਂ ਹੀ ਘਰ ਦੇ ਵਿੱਚ ਚਾਰ ਆਰਮ ਮਿਲੇ ਨੇ। ਇਸ ਤੋਂ ਇਲਾਵਾ ਚਾਰ ਆਰਮ ਦੇ ਇਲਾਵਾ 100 ਜਿੰਦਾ ਕਾਰਤੂਸ ਵੀ CBI ਨੂੰ ਮਿਲੇ ਨੇ। ਇਸੇ ਤਰ੍ਹਾਂ ਹੀ CBI ਨੇ ਜਿੱਥੇ ਚੰਡੀਗੜ੍ਹ ਸਥਿਤ ਹਰਚਰਨ ਸਿੰਘ ਭੁੱਲਰ ਹੋਣਾਂ ਦੀ ਕੋਠੀ ਤੇ ਛਾਪੇਮਾਰੀ ਦੌਰਾਨ ਇਹ ਕੁਝ ਹੱਥ ਲੱਗਾ, ਉੱਥੇ ਫਾਰਮ ਹਾਊਸ ਆ ਸਮਰਾਲਾ, ਸਮਰਾਲੇ ਲਾਗੇ ਮਾਛੀਵਾੜੇ ਨੇੜੇ ਵੀ ਜਗ੍ਹਾ ਦੱਸੀ ਜਾ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ 108 ਜਿਹੜੀਆਂ ਨੇ ਉਹ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਗਈਆਂ ਨੇ। ਉਹਦੇ 'ਚ ਕਿੰਨੀਆਂ ਸਕੌਚ ਨੇ, ਕਿੰਨੀਆਂ ਵਿਸਕੀ ਨੇ, ਇਹ ਜਿਹੜੀ ਡਿਟੇਲ ਆ ਹਜੇ ਸਾਹਮਣੇ ਨਹੀਂ ਆਈ। ਪਰ ਉੱਥੋਂ ਵੀ ਫਾਰਮ ਹਾਊਸ ਤੋਂ ਵੀ 5.7 ਲੱਖ, ਕਰੀਬ 6 ਲੱਖ ਜਿਹੜਾ ਵਾ ਰੁਪਈਆ ਉਹ ਉੱਥੋਂ ਵੀ ਨਗਦ ਮਿਲਿਆ ਗਾ ਤੇ ਉੱਥੋਂ ਵੀ ਫਾਰਮ ਹਾਊਸ ਤੋਂ ਵੀ 17 ਜਿੰਦਾ ਕਾਰਤੂਸ ਮਿਲੇ ਨੇ। ਜਿੱਥੇ ਹਰਚਰਨ ਸਿੰਘ ਭੁੱਲਰ ਦੇ ਘਰੋਂ ਤੇ ਫਾਰਮ ਹਾਊਸ ਤੋਂ CBI ਨੂੰ ਬਹੁਤ ਕੁਝ ਜਿਹੜੀ ਆ ਕਰੋੜਾਂ ਦੀ ਪ੍ਰਾਪਰਟੀ ਜਾਂ ਹੋਰ ਕੁਝ ਸਮਾਨ ਮਿਲਾ, ਉੱਥੇ ਜਿਹੜਾ ਵਿਚੋਲੀਆ ਜਿਹੜਾ ਕ੍ਰਿਸ਼ਨਾਨੂ ਨਾਮ ਦਾ ਨੌਜਵਾਨ ਦੀ ਵੀ ਜਿਹੜੀ ਗੱਲ ਸਾਹਮਣੇ ਆਈ ਆ, ਉਹਦੇ ਵੀ ਜਿਹੜਾ ਘਰੋਂ ਜਿਹੜਾ 21 ਲੱਖ ਰੁਪਈਆ ਜਿਹੜਾ ਵਾ ਉਹ ਨਗਦ ਮਿਲਿਆ ਹੈਗਾ ਤੇ ਨਾਲ ਹੀ ਉਹਦੇ ਕੋਲੋਂ ਬਹੁਤ ਸਾਰੇ ਸ਼ੱਕੀ ਦਸਤਾਵੇਜ਼ ਵੀ CBI ਦੇ ਹੱਥ ਲੱਗੇ ਨੇ। ਇਹ ਜਿਹੜੀ ਆ CBI ਨੇ ਅਦਾਲਤ ਦੇ ਵਿੱਚ ਇਹ ਜਿਹੜਾ ਵਾ ਜਿਹੜੇ ਨੇ ਡਾਕੂਮੈਂਟ ਜਿਹੜੇ ਸੌਂਪੇ ਨੇ। ਇਹਦੇ 'ਚ ਹੋਰ ਗੱਲ ਕੀਤੀ ਜਾਵੇ ਕਿ ਜਿਹੜਾ ਇੱਕ ਲਿਸਟ ਮੈਮੋ ਜਿਹੜਾ ਵਾ, ਜਿਹਦੇ ਚ ਕੀ ਕੁਝ ਹੋਰ ਆ, ਉਹਦੇ ਚ ਜਿਹੜੇ ਦੱਸਿਆ ਗਿਆ ਵਾ ਕਿ ਇੱਕ ਸ਼ੇਰਾਮ ਪਿੰਡ ਹੈਗਾ ਵਾ ਜਿੱਥੇ ਪ੍ਰਾਪਰਟੀ ਨਾਮ ਬੋਲਦੀ ਹੈਗੀ। ਇਹ ਜਿਹੜੇ ਦਸਤਾਵੇਜ਼ ਬਹੁਤੇ ਜਿਹੜੇ ਨੇ, ਜਿਹੜੀ ਲੱਕੜ ਦੀਆਂ ਅਲਮਾਰੀਆਂ ਜਿਹੜੇ ਹਰਚਰਨ ਸਿੰਘ ਭੁੱਲਰ ਦੇ ਕਮਰੇ ਦੇ ਵਿੱਚ ਨੇ, ਉਹਦੇ ਵਿੱਚ ਕੀ ਕੁਝ ਜਦੋਂ CBI ਨੇ ਤਲਾਸ਼ੀ ਲਈ ਹੈ ਤੇ ਕੀ ਕੁਝ ਮਿਲਿਆ। ਇੱਕ ਸੇਲ ਡੀਡ ਮਿਲੀ ਹੈਗੀ ਆ, ਲੈਂਡ ਏਰੀਆ ਵਾ ਕਰੀਬ 14 ਕਨਾਲ 12 ਮਰਲੇ ਆ। ਇਹ ਪਿੰਡ ਸ਼ੇਰੀਆਮਾ, ਉੱਥੋਂ ਜਿਹੜੀ ਸੇਲ ਡੀਡ ਜਿਹੜੀ ਮਿਲੀ ਆ। ਇਸੇ ਤਰ੍ਹਾਂ ਇੱਕ ਹੋਰ ਸੇਲ ਡੀਡ ਮਿਲੀ ਆ ਜਿਹੜੀ 14 ਕਨਾਲ 13 ਮਰਲੇ ਆ, ਇਹ ਵੀ ਲੰਬਾਰੀ ਚੋਂ ਮਿਲੀ ਆ। ਇਸ ਤੋਂ ਇਲਾਵਾ ਬੌਂਦਲੀ ਪਿੰਡ ਆ, ਬੌਂਦਲੀ ਪਿੰਡ ਦੇ ਵਿੱਚ ਵੀ ਜਿਹੜੇ ਨੇ ਕਈ ਜਿਹੜੀ ਆ ਜ਼ਮੀਨ ਦੇ ਜਾਂ ਹੋਰ ਦਸਤਾਵੇਜ਼ ਹੱਥ ਲੱਗੇ ਨੇ। ਨਾਲ ਦੀ ਨਾਲ ਜਿਹੜੇ ਨੇ ਜਿਹੜੇ ਉੱਥੇ ਜਿਹੜੇ ਬੌਂਦਲੀ ਦੇ ਵਿੱਚ ਜਿਹੜੀ ਆ 2 ਕਨਾਲ 8 ਮਰਲੇ, ਉਹ ਵੀ ਇੱਕ ਦਸਤਾਵੇਜ਼ ਹੱਥ ਲੱਗੇ ਹੈਗੇ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਕਰੀਬ ਜਿਹੜੇ CBI ਨੇ ਜਿਹੜੇ ਸੌਂਪੇ ਨੇ ਕੋਰਟ ਦੇ ਵਿੱਚ ਡਾਕੂਮੈਂਟ ਆ, ਉਹਦੇ 'ਚ ਉਹਨਾਂ ਜ਼ਿਕਰ ਕੀਤਾ ਵਾ ਕਿ ਕੋਈ 84 ਦੇ ਕਰੀਬ ਜਿਹੜੇ ਨੇ ਉਹਨਾਂ ਨੂੰ ਕਾਗਜ਼, ਦਸਤਾਵੇਜ਼ ਜਾਂ ਹੋਰ ਕੁਝ ਹੱਥ ਲੱਗਾ ਵਾ, ਜਿਹਦੇ 'ਚ ਜ਼ਮੀਨਾਂ ਦੀਆਂ ਰਜਿਸਟਰੀਆਂ ਦੇ ਕਾਗਜ਼ ਜਾਂ ਘਰਾਂ ਦੀਆਂ ਰਜਿਸਟਰੀਆਂ ਦੇ ਕਾਗਜ਼ ਇਹ ਜਿਹੜੇ ਮਿਲੇ ਹੈਗੇ ਨੇ। ਇੱਕ ਜਿਹੜਾ ਵਾ ਸੈਕਟਰ 9 ਦੇ ਵਿੱਚ ਇੱਕ ਪ੍ਰਾਈਵੇਟ ਬੈਂਕ ਆ, ਪ੍ਰਾਈਵੇਟ ਬੈਂਕ ਦੇ ਵਿੱਚ ਵੀ ਇੱਕ ਉਹਨਾਂ ਨੂੰ ਲੋਕਰ ਮਿਲਿਆ ਵਾ। ਉਹ ਵੀ ਜਿਹੜੀ ਆ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆ CBI ਉਹ ਲੋਕਰ ਖੁਲਾ ਕੇ ਪਤਾ ਕਰ ਸਕਦੀ ਹੈ ਕਿ ਉਹਦੇ ਵਿੱਚ ਕੀ ਕੁਝ ਰੱਖਿਆ ਗਿਆ ਵਾ, ਕੀ ਉਹਦੇ 'ਚ ਵੀ ਕੋਈ ਗਹਿਣਾ ਜਾਂ ਕੋਈ ਨਗਦ ਪੈਸੇ ਨੇ ਜਾਂ ਕੋਈ ਪ੍ਰਾਪਰਟੀਆਂ ਦੇ ਜਿਹੜੇ ਨੇ ਉਹ ਕਾਗਜ਼ ਪੱਤਰ ਰੱਖਿਆ ਗਿਆ। ਬਹੁਤ ਸਾਰੇ ਉਹਨਾਂ ਨੇ ਦੱਸਿਆ ਕਿ ਬੌਂਦਲੀ ਦੇ ਵਿੱਚ ਜਿਹੜਾ ਵਾ ਜ਼ਮੀਨ ਆ, ਉੱਥੇ ਵੀ ਕੋਈ 2 ਕਨਾਲ 8 ਮਰਲੇ ਆ, ਫਿਰ ਇੱਕ ਉੱਥੇ ਹੀ 2 ਕਨਾਲ 6 ਮਰਲੇ ਜਗ੍ਹਾ ਵਾ। ਨਾਲ ਹੀ ਇੱਕ ਹੋਰ ਦੱਸਿਆ ਗਿਆ ਕਿ ਬੌਂਦਲੀ ਵਿੱਚ ਹੀ ਖੇਵਟ ਨੰਬਰ 34 ਆ, ਉੱਥੇ ਵੀ ਜਿਹੜੀ ਆ ਉੱਥੇ ਕੋਈ ਇੱਕ ਜਿਹੜਾ ਵਹੀਕਲ ਵੀ ਖੜਾ ਜਿਹਦਾ ਨੰਬਰ PB 08 1673, ਸ਼ਾਇਦ ਜ਼ਿਆਦਾ ਇੱਥੇ ਜਿਹੜੇ ਟਰੈਕਟਰ ਵੀ ਉੱਥੇ ਖੜੇ ਨੇ। ਇਹ ਵੀ ਜਿਹੜੀ ਗੱਲ ਜਿਹੜੀ ਆ CBI ਦੇ ਰਿਕਾਰਡ ਵਿੱਚ ਆ ਚੁੱਕੀ ਆ। ਬਹੁਤ ਸਾਰੇ ਜਿਹੜੇ ਜਿਹੜੇ ਅੱਜ ਦਸਤਾਵੇਜ਼ CBI ਦੀ ਅਦਾਲਤ ਵੱਲੋਂ ਲਾਏ ਗਏ ਨੇ, ਉਹਦੇ 'ਚ ਕਾਫੀ ਕੁਝ ਜਿਹੜੇ ਨੇ ਜਿਹੜਾ ਵਾ CBI ਨੇ ਜਿਹੜਾ ਵਾ ਉਹ ਰਿਕਾਰਡ ਜਿਹੜਾ ਵਾ ਅਦਾਲਤ ਦੇ ਵਿੱਚ ਸੌਂਪਿਆ ਹੈਗਾ ਕਿ ਉੱਥੇ ਜਿਹੜੇ ਫਾਰਮ ਹਾਊਸ ਦੇ ਵਿੱਚ ਕਿਹੜੇ ਕਿਹੜੇ ਸਾਧਨ ਜਾਂ ਕੀ ਕੁਝ ਖੜਾ ਕੀਤਾ ਗਿਆ, ਉਹ ਵੀ ਆ, ਚਾਹੇ ਉਹਦੇ 'ਚ ਟਰੈਕਟਰਾਂ ਦੇ ਨੰਬਰ ਵੀ ਜਿਹੜੇ ਨੇ ਉਹ ਵੀ ਜਿਹੜਾ ਵਾ ਜ਼ਿਕਰ ਕੀਤਾ ਗਿਆ ਹੈਗਾ। ਇਹ ਜਿਹੜਾ CBI ਨੇ ਜਿਹੜਾ ਰਿਕਾਰਡ ਜਿਹੜਾ ਵਾ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਜ਼ਿਆਦਾ ਜਿਹੜਾ ਸ਼ਰਾਮ ਤੇ ਬੌਂਦਲੀ ਪਿੰਡ ਦੀ ਗੱਲ ਕੀਤੀ ਜਾ ਰਹੀ ਹੈ ਕਿ ਉੱਥੇ ਕੀ ਕੁਝ ਜਿਹੜਾ ਵਾ ਇਹਨਾਂ ਨੇ ਆਪਣੇ ਨਾਮ ਤੇ ਜਾਂ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਕੀ ਕੁਝ ਬੋਲਦਾ ਹੈਗਾ। ਮਤਲਬ ਜਿਸ ਹਿਸਾਬ ਦੇ ਨਾਲ ਪ੍ਰਾਪਰਟੀ ਜਿਹੜੀ ਆ ਇਹਦੇ 'ਚ ਦਿਖਾਈ ਗਈ ਹੈ, ਜਿਵੇਂ ਮੁਖਤਾਰਨਾਮਾ ਜਾਂ ਇਕਰਾਰਨਾਮਾ, ਜਿਹੜਾ ਤਬਾਦਲਾ ਪਿੰਡ ਆ ਉਹਦਾ ਵੀ ਜਿਹੜਾ ਡਾਕੂਮੈਂਟ ਜਿਹੜੇ ਨੇ ਉਹ ਇਹਦੇ 'ਚ ਦੱਸੇ ਗਏ ਹੈਗੇ ਨੇ। ਹੋਰ ਜਿਹੜੀ ਪ੍ਰਾਪਰਟੀ ਡਾਕੂਮੈਂਟ ਆ ਬਹੁਤ ਸਾਰੇ, ਉਹ ਵੀ ਜਿਹੜੇ ਨੇ ਜਿਹੜਾ ਵਾ ਸਾਹਮਣੇ ਆ। ਵੱਖ-ਵੱਖ ਬੈਂਕਾਂ ਦੇ ਖਾਤੇ ਵੀ ਜਿਹੜੇ ਨੇ CBI ਨੂੰ ਪਤਾ ਲੱਗਾ ਕਿ ਕਿਹੜੀ ਕਿਹੜੀ ਬੈਂਕ ਦੇ ਵਿੱਚ ਖਾਤੇ ਨੇ ਤੇ ਕਿਹੜੀ ਕਿਹੜੀ ਬੈਂਕ ਦੇ ਵਿੱਚ ਇਹਨਾਂ ਨੇ ਲੋਕਰ ਲੈ ਕੇ ਵੀ ਰੱਖੇ ਸੀ। ਉਹ ਲੋਕਰ ਵੀ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਜਿਹੜੀ ਆ ਉਹ CBI ਜਿਹੜੀ ਆ ਖੁਲਾ ਸਕਦੀ ਹੈ ਤੇ ਉਹਦੇ 'ਚ ਜਿਹੜਾ ਵਾ ਖੁਲਾਸਾ ਹੋਊਗਾ ਕਿ ਆਖਰ ਹਰਚਰਨ ਸਿੰਘ ਭੁੱਲਰ ਹੋਣਾਂ ਨੇ ਕਿੰਨੀ ਪ੍ਰਾਪਰਟੀ ਬਣਾਈ ਹੈ, ਕਿੰਨੇ ਅਮੀਰ ਨੇ ਜਾਂ ਕਿੰਨੇ ਕਰੋੜਪਤੀ ਨੇ। ਇਹ ਗੱਲ ਜਿਹੜੀ ਆ ਹੁਣ ਕਿਸੇ ਤੋਂ ਜਿਹੜੀ ਆ ਲੁਕੀ ਛਿਪੀ ਨਹੀਂ ਹੈ। ਹਾਲਾਂਕਿ 14 ਦਿਨ ਦਾ CBI ਨੇ ਜਿਹੜਾ ਵਾ ਉਹ ਜਿਹੜਾ ਵਾ ਜੁਡੀਸ਼ੀਅਲ ਜਿਹੜਾ ਵਾ ਉਹ ਰਿਮਾਂਡ ਤੇ ਭੇਜ ਦਿੱਤਾ ਗਿਆ ਵਾ। ਉਹਦੇ 'ਚ ਹੁਣ ਹੋਰ ਵੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਪੁੱਛਗਿੱਛ ਹੋ ਸਕਦੀ ਹੈ। ਲੇਕਿਨ ਪਿਛਲੇ 2 ਦਿਨਾਂ ਤੋਂ ਜਿਹੜਾ ਵਾ ਸਵਾਲ ਸਭ ਤੋਂ ਵੱਡੇ ਖੜ੍ਹੇ ਹੋ ਰਹੇ ਨੇ ਕਿ ਇੱਕ ਪੰਜਾਬ ਪੁਲਿਸ ਦਾ ਐਡਾ ਵੱਡਾ ਅਧਿਕਾਰੀ ਹੋਵੇ ਉਸ ਜਿਹੜਾ ਵਾ ਤੇ ਉਹ ਲੋਕਾਂ ਕੋਲ ਕਿਵੇਂ ਪਰਚਿਆਂ ਦੇ ਨਾਮ ਤੇ ਡਰਾ ਕੇ ਤੇ ਪੈਸੇ ਮਹੀਨਾ ਬੰਨ੍ਹਿਆ ਹੋਇਆ ਵਾ ਤੇ ਉਹ ਇੱਕ ਵਿਚੋਲੀਏ ਵੀ ਰੱਖੇ ਹੋਏ ਨੇ। ਸਭ ਤੋਂ ਪਹਿਲਾਂ CBI ਸ਼ਿਕਾਇਤ ਦੇ ਆਧਾਰ ਤੇ ਪਹਿਲਾਂ ਵਿਚੋਲੀਏ ਨੂੰ ਗ੍ਰਿਫਤਾਰ ਕਰਦੇ ਨੇ ਤੇ ਵਿਚੋਲੀਆ ਫਿਰ ਜਿਹੜਾ ਵਾ ਉਹ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਗ੍ਰਿਫਤਾਰ ਕਰਾ ਦਿੰਦਾ। ਹਾਲਾਂਕਿ ਕੋਰਟ ਦੇ ਵਿੱਚ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਵਕੀਲਾਂ ਨੇ ਕਿਹਾ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਸਵੇਰੇ 11 ਵਜੇ CBI ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਸੀ, ਲੇਕਿਨ ਪਰਚਾ ਜਿਹੜਾ ਰਾਤ ਨੂੰ ਉਹ 8 ਵਜੇ ਦਰਜ ਕਰਦੇ ਨੇ। ਉਹਨਾਂ ਇਹ ਵੀ ਲਗਾਇਆ ਕਿ ਆਖਰ ਇਹ ਕਿੱਥੇ ਕਿੱਥੇ ਲੈ ਕੇ ਗਏ ਨੇ, ਹੋਰ ਕੀ ਪੁੱਛਗਿੱਛ ਆ, ਇਹ ਵੀ ਜਿਹੜਾ ਉਹਨਾਂ ਨੇ ਅਦਾਲਤ ਦੇ ਵਿੱਚ ਸਵਾਲ ਖੜ੍ਹੇ ਕੀਤੇ ਸੀ। ਲੇਕਿਨ ਫਿਲਹਾਲ ਅਦਾਲਤ ਨੇ ਉਹਨਾਂ ਨੂੰ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ। ਹਰਚਰਨ ਸਿੰਘ ਭੁੱਲਰ ਹੋਣੀਂ ਜਿਹੜੇ ਇੱਕ 1993 ਦੇ ਵਿੱਚ ਆਪਣੇ ਪਿਤਾ, ਕਿਉਂਕਿ ਉਹਨਾਂ ਦੇ ਪਿਤਾ ਇੱਕ IPS officer ਉਸ ਸਮੇਂ DIG ਸਨ, ਜਦੋਂ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ 1993 ਦੇ ਵਿੱਚ ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਹੋਣਾਂ ਦੀ ਸਿਫਾਰਿਸ਼ ਕਰਕੇ ਜਾਂ ਪਹੁੰਚ ਕਰਕੇ, ਕਿਉਂਕਿ ਸਰਕਾਰ ਕਾਂਗਰਸ ਪਾਰਟੀ ਦੀ, ਸੂਬੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਸੀ, ਇਹਨਾਂ ਨੂੰ ਡਾਇਰੈਕਟ ਹੀ DSP ਭਰਤੀ ਕਰ ਲਿਆ ਗਿਆ ਸੀ। ਤਰਸ ਦੇ ਆਧਾਰ ਤੇ ਰੱਖਿਆ ਗਿਆ ਸੀ, ਜਦ ਕਿ ਹਰਚਰਨ ਸਿੰਘ ਭੁੱਲਰ ਹੋਣੀਂ ਤਰਸ ਦੇ ਆਧਾਰ ਤੇ ਨੌਕਰੀ ਪ੍ਰਾਪਤ ਕਰਨ ਵਾਲੀਆਂ ਜਿਹੜੀਆਂ ਸ਼ਰਤਾਂ ਜਾਂ ਉਹ ਲਾਗੂ ਹੀ ਨਹੀਂ ਹੁੰਦੀਆਂ ਸੀ। ਫਿਰ ਹੌਲੀ ਹੌਲੀ DSP ਤੋਂ SP ਤੇ ਫਿਰ ਜਦੋਂ SP ਬਣ ਜਾਂਦੇ ਨੇ, 7-8 ਸਾਲ ਦੀ ਸਰਵਿਸ ਹੋ ਜਾਂਦੀ ਹੈ ਤੇ ਫਿਰ ਉਹ ਕਈ ਜ਼ਿਲ੍ਹਿਆਂ ਦੇ ਵਿੱਚ SSP ਵੀ ਲੱਗੇ ਰਹੇ ਨੇ। ਹੁਣ ਤੱਕ SSP level ਤੱਕ ਜਦੋਂ ਦੇ ਅਧਿਕਾਰੀ ਸੀ, ਉਹ ਕਰੀਬ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ SSP ਲੱਗੇ ਰਹੇ ਨੇ। ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਾਂ ਸ਼੍ਰੋਮਣੀ ਅਕਾਲੀ ਦਲ BJP ਦੀ ਸਾਂਝੀ ਸਰਕਾਰ ਸੀ, ਉਸ ਸਮੇਂ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ SSP ਲੱਗੇ ਰਹੇ, ਚਾਹੇ ਫਰੀਦਕੋਟ, ਚਾਹੇ ਮਾਨਸਾ, ਚਾਹੇ ਸੰਗਰੂਰ, ਚਾਹੇ ਬਰਨਾਲਾ, ਚਾਹੇ ਫਤਿਹਗੜ੍ਹ ਸਾਹਿਬ, ਚਾਹੇ ਮੋਹਾਲੀ, ਚਾਹੇ ਜਗਰਾਉਂ, ਚਾਹੇ ਫਿਰ ਗੁਰਦਾਸਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਉਹ ਐਸਐਸਪੀ ਲੱਗੇ ਨੇ। ਉਸ ਤੋਂ ਬਾਅਦ ਉਹ ਆਈਪੀਐਸ ਅਫਸਰ ਪ੍ਰਮੋਟ ਹੋ ਜਾਂਦੇ ਨੇ, ਉਹਨਾਂ ਨੂੰ 2007 ਬੈਚ ਮਿਲ ਜਾਂਦਾ ਹੈਗਾ ਤੇ ਫਿਰ ਡੀਆਈਜੀ ਬਣਨ ਤੋਂ ਜਦੋਂ ਬਣਾ ਦਿੱਤੇ ਜਾਂਦੇ ਨੇ, ਉਹ ਫਿਰ ਪਟਿਆਲੇ ਰੇਂਜ ਦੇ ਡੀਆਈਜੀ ਵੀ ਰਹਿੰਦੇ ਨੇ। ਪਟਿਆਲਾ ਡੀਆਈਜੀ ਰੇਂਜ ਆਪਣੇ ਆਪ 'ਚ ਇੱਕ ਬਹੁਤ ਮਹੱਤਵਪੂਰਨ ਪੋਸਟ ਆ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਜਿਹੜੇ ਐਸਆਈਟੀ ਬਣੀ ਹੋਈ ਆ, ਉਸ ਐਸਆਈਟੀ ਦੇ ਵੀ ਮੁਖੀ ਬਣਾਏ ਜਾਂਦੇ ਨੇ। ਲੇਕਿਨ ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਬਦਲ ਦਿੰਦੀ ਆ ਤੇ ਫਿਰ ਉਹਨਾਂ ਨੂੰ ਰੋਪੜ ਰੇਂਜ ਦਾ ਡੀਆਈਜੀ ਲਗਾਇਆ ਜਾਂਦਾ। ਰੋਪੜ ਡੀਆਈ ਦੇ ਵਿੱਚ ਜਿਹੜੇ ਅਧੀਨ ਤਿੰਨ ਜ਼ਿਲ੍ਹੇ ਪੈਂਦੇ ਨੇ, ਜਿਹਦੇ 'ਚ ਰੋਪੜ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਉਹ ਬਤੌਰ ਰੋਪੜ ਰੇਂਜ ਦੇ ਡੀਆਈਜੀ ਸੀ। ਲੇਕਿਨ ਬੀਤੇ ਦਿਨ ਅਜਿਹਾ ਇੱਕ ਸੀਬੀਆਈ ਟਰੈਪ ਜਾਲ ਬੁਣਦੀ ਹੈ ਕਿ ਉਹਦੇ ਵਿੱਚ ਹਰਚਰਨ ਸਿੰਘ ਭੁੱਲਰ ਹੋਣੀ ਬੁਰੀ ਤਰ੍ਹਾਂ ਫਸ ਜਾਂਦੇ ਨੇ। ਹਰਚਰਨ ਸਿੰਘ ਭੁੱਲਰ ਹੋਣੀ ਅਪ੍ਰੈਲ 2027 ਦੇ ਵਿੱਚ ਆਪਣੀ 60 ਸਾਲ ਦੀ ਜਿਹੜੀ ਉਮਰ ਉਹ ਰਿਟਾਇਰ ਹੋ ਰਹੇ ਨੇ, ਮਤਲਬ ਕਰੀਬ 1.5 ਸਾਲ ਸਮਾਂ ਰਹਿ ਗਿਆ। ਲੇਕਿਨ ਹੁਣ ਜਿਹੜੇ ਉਹ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੇ ਨੇ ਤੇ ਹਾਲੇ ਉਹ ਜਿਹੜਾ ਵਾ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਵਾ 14 ਦਿਨ, ਤੇ ਹੁਣ 31 ਤਰੀਕ ਨੂੰ ਮੁੜ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਤੇ ਇਸ ਦੌਰਾਨ CBI ਹੋਰ ਕੀ ਕੁਝ ਖੁਲਾਸੇ ਕਰਦੇ ਨੇ, ਕਿਉਂਕਿ ਨਵੇਂ ਕਾਨੂੰਨ ਮੁਤਾਬਕ CBI ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾ ਕੇ ਵੀ ਪੁੱਛ ਸਕਦੀ ਆ ਜਾਂ ਜੇਲ੍ਹ ਤੋਂ ਬਾਹਰ ਲਿਆ ਕੇ ਵੀ ਉਹਨਾਂ ਕੋਲੋਂ ਪੁੱਛਗਿੱਛ ਕਰ ਸਕਦੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।